ਸਵਾਲ ਪੁੱਛਿਆ ਜਾ ਰਿਹਾ ਕਿ ਕੀ ਕਾਂਗਰਸ ਦੀ ਮੌਜੂਦਾ ਲੀਡਰਸ਼ਿਪ 2012 ਵਾਲੀ ਸਥਿਤੀ 'ਚ ਵੱਧ ਰਹੀ ਹੈ, ਜਦੋਂ ਬਹੁਤ ਸਾਰੇ ਹਲਕਿਆਂ ਦੇ ਵਿੱਚ ਦੋ ਦੋ ਉਮੀਦਵਾਰ ਸੀ, ਦਾਅਵੇਦਾਰ ਬਣਾਤੇ ਗਏ ਸੀ ਗਰੁੱਪਿਜ਼ਮ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਜਿਹੜਾ ਅਧਿਕਾਰਤ ਕੈਂਡੀਡੇਟ ਸੀ ਉਹਦੇ ਮੁਕਾਬਲੇ ਤੇ ਕਾਂਗਰਸ ਦਾ ਹੀ ਕੋਈ ਦੂਜਾ ਵੱਡਾ ਲੀਡਰ ਖੜਾ ਹੁੰਦਾ ਹੈ ਤੇ ਉਹਨੂੰ ਸੁਖਬੀਰ ਸਿੰਘ ਬਾਦਲ ਤੇ ਬਾਕੀਆਂ ਵੱਲੋਂ ਸਿੱਧੀ ਅਸਿੱਧੀ ਸਪੋਰਟ ਕੀਤੀ ਜਾਂਦੀ ਹੈ, ਤੇ 12 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਬਣਦੀ ਰਹਿ ਗਈ ਸੀਗੀ। ਉਦੋਂ ਉਹਨੂੰ ਸਿਆਸੀ ਖੁਦਕੁਸ਼ੀ ਮੰਨਿਆ ਗਿਆ ਸੀ। ਕਿ ਕਾਂਗਰਸ ਦੇ ਵਿੱਚ ਜਿਹੜਾ ਸੱਤਾਧਾਰੀ ਧੜਾ ਹੈ, ਰਾਜਾ ਵੜਿੰਗ ਵਾਲਾ, ਪ੍ਰਤਾਪ ਬਾਜਵਾ ਵਾਲਾ, ਸੁੱਖੀ ਰੰਧਾਵਾ ਵਾਲਾ ਤੇ ਬਾਕੀ ਉਹਨਾਂ ਦੇ ਨਾਲ ਜਿਹੜੇ ਨੇ, ਕਿ ਉਹ ਹੁਣ 2012 ਵਾਲੀ ਸਥਿਤੀ ਵੱਲ ਵਧ ਰਹੇ ਆ? ਜਦੋਂ ਤੁਸੀਂ ਮੁਕੇਰੀਆਂ ਦੀ ਗੱਲ ਕਰਦੇ ਹੋ ਤੇ ਡਾਕਟਰ ਕੇਵਲ ਕ੍ਰਿਸ਼ਨ ਦਾ ਨਾਂ ਸਾਹਮਣੇ ਆਉਂਦਾ, ਜਿਹੜੇ ਫਾਈਨਾਂਸ ਮਿਨਿਸਟਰ ਰਹੇ, ਸਪੀਕਰ ਰਹੇ, ਕਾਂਗਰਸ ਦੇ ਬਹੁਤ ਵੱਡੇ ਆਗੂ ਰਹੇ, ਔਰ ਉਹਨਾਂ ਦੀ ਕਮਿਊਨਿਟੀ ਦਾ ਜ਼ਿਕਰ ਆਉਂਦਾ ਜਿਹੜੀ ਫੈਲੀ ਹੋਈ ਹੈ ਨੰਗਲ ਤੱਕ, ਔਰ ਉਹਨਾਂ ਦਾ ਸਮਰੱਥ ਵੋਟ ਬੈਂਕ ਵੀ ਹੈ, ਕਿ ਉਹਦੀ ਨਾਰਾਜ਼ਗੀ ਦੀਆਂ ਵੀ ਕਨਸੋਆਂ ਵਿੱਚੋਂ ਨਿਕਲਦੀਆਂ ਨੇ। ਸਵਾਲ ਇਹ ਹੈ ਕਿ ਕੀ ਕਾਂਗਰਸ ਦੀ ਧੜੇਬੰਦੀ ਪੰਜਾਬ ਦੇ ਵਿੱਚ ਕਾਂਗਰਸ ਨੂੰ ਡੂੰਘੇ ਪਾਣੀ 'ਚ ਲੈ ਜਾਏਗੀ? ਕੀ ਇਹਨਾਂ ਦੀ ਹਾਈ ਕਮਾਂਡ ਨੂੰ ਇਸ ਸਥਿਤੀ ਦਾ ਨਹੀਂ ਪਤਾ ਕਿ ਡਾਕਟਰ ਕੇਵਲ ਕ੍ਰਿਸ਼ਨ ਦੇ ਪਰਿਵਾਰ ਨੂੰ ਭਰੋਸੇ 'ਚ ਲਿਆ ਗਿਆ ਜਦੋਂ ਸਾਬੀ ਨੂੰ ਸ਼ਾਮਲ ਕਰਾਇਆ ਗਿਆ, ਜਾਂ ਕੱਲ ਜਦੋਂ ਉਸ ਹਲਕੇ 'ਚ ਪ੍ਰੋਗਰਾਮ ਕੀਤਾ ਗਿਆ? ਤੁਹਾਨੂੰ ਨਹੀਂ ਲੱਗਦਾ ਕਿ ਸਥਿਤੀਆਂ ਕਾਂਗਰਸ ਹੱਥੀਂ ਖਤਮ ਕਰਨ ਵੱਲ ਵੱਧ ਰਹੀ ਹੈ? ਇਹਨੂੰ ਕਿਵੇਂ ਮੰਨਿਆ ਜਾਵੇ ਪੋਲੀਟੀਕਲੀ?
ਰੰਧਾਵਾ ਸਾਹਿਬ, ਵੈਸੇ ਤਾਂ ਕੋਈ ਪਹਿਲੀ ਵਾਰ ਨਹੀਂ ਹੈ ਕਿ ਕਾਂਗਰਸ ਦੇ ਵਿੱਚ ਇਸ ਤਰ੍ਹਾਂ ਦੀ ਧੜੇਬੰਦੀ ਉੱਭਰ ਰਹੀ ਹੈ, ਹਮੇਸ਼ਾ ਤੋਂ ਹੀ ਰਹੀ ਹੈ। ਚਾਹੇ ਉਹ ਗਿਆਨੀ ਜੈਲ ਸਿੰਘ ਵੇਲੇ ਟਾਈਮ ਤੋਂ ਤੁਸੀਂ ਦੇਖ ਲਓ, ਉਦੋਂ ਵੀ ਇਸੇ ਤਰ੍ਹਾਂ ਦਾ ਸੀਗਾ। ਦਰਬਾਰਾ ਸਿੰਘ ਔਰ ਉਹਨਾਂ ਦੀ ਲੜਾਈ ਕਿਸੇ ਤੋਂ ਛਿਪੀ ਨਹੀਂ ਹੈ। ਇਹ ਚੱਲਦਾ ਹੀ ਰਹਿੰਦਾ, ਇਹ ਕੋਈ ਨਵਾਂ ਚੀਜ਼ ਨਹੀਂ ਇਹਦੇ 'ਚ ਕਿ ਇਸ ਤਰ੍ਹਾਂ ਦਾ ਹੋ ਰਿਹਾ। ਪਰ ਜਦੋਂ ਬਹੁਤ ਸਪਸ਼ਟ ਰੂਪ 'ਚ ਥੱਲੇ ਤੱਕ ਚਲਾ ਜਾਂਦਾ ਨਾ, ਫਿਰ ਉਹਦਾ ਨੁਕਸਾਨ ਜ਼ਰੂਰ ਹੁੰਦਾ ਹੁੰਦਾ। ਮੈਂ ਤੁਹਾਨੂੰ ਇੱਕ ਇੰਸਟਾਂਸ ਦੇ ਕੇ ਆਪਣੀ ਗੱਲ ਐਸਟੈਬਲਿਸ਼ ਕਰਨਾ ਚਾਹੁੰਦਾ। ਜਦੋਂ 2007 ਦੇ ਵਿੱਚ ਸ਼ਮਸ਼ੇਰ ਸਿੰਘ ਦੂਲੋ ਹੋਣੀ ਪ੍ਰਧਾਨ ਬਣਾਏ ਗਏ ਤੇ ਉਦੋਂ ਕੈਪਟਨ ਅਮਰਿੰਦਰ ਸਿੰਘ ਕਿਉਂਕਿ ਚੀਫ ਮਿਨਿਸਟਰ ਸੀਗੇ 2007 ਤੱਕ, ਉਦੋਂ 7 ਦੇ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ, ਮੈਂ ਜਸਟ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਟਿਕਟਾਂ ਦੀ ਵੰਡ ਹੋ ਰਹੀ ਸੀ। ਇੱਕ ਦਿੱਲੀ ਪੰਜਾਬ ਭਵਨ ਦਾ ਤੁਹਾਨੂੰ ਸੀਨ ਸੁਣਾਉਣਾ, ਜਦੋਂ ਜਿੱਥੇ ਮਤਲਬ ਸ਼ਮਸ਼ੇਰ ਸਿੰਘ ਦੂਲੋ ਆਉਂਦੇ ਆ ਤੇ ਸਾਰੇ ਉਹਨਾਂ ਦੇ ਦੁਆਲੇ ਹੋ ਜਾਂਦੇ ਆ। ਮੈਨੂੰ ਯਾਦ ਆ ਉਦੋਂ ਹਰਮਿੰਦਰ ਸਿੰਘ ਗਿੱਲ ਨੂੰ ਪਾਰਟੀ 'ਚ ਲਿਆ ਕੇ ਟਿਕਟ ਦੇਣ ਦੀ ਗੱਲ ਹੋਈ ਸੀ ਤੇ ਸ਼ਮਸ਼ੇਰ ਸਿੰਘ ਦੂਲੋ ਉਹਨਾਂ ਦਾ ਇਹ ਕਹਿ ਕੇ ਵਿਰੋਧ ਕਰ ਰਹੇ ਸੀ ਵੀ ਇਹ ਬੰਦੇ ਜਿਹੜੇ ਹੈ ਅੱਤਵਾਦ ਨਾਲ ਸੰਬੰਧਿਤ ਰਹੇ ਨੇ, ਤੇ ਉਹਨਾਂ ਨੇ ਬਹੁਤ ਚੀਕ ਕੇ ਕਿਹਾ ਸੀ ਉੱਥੇ ਜਿਹੜੇ ਬੰਦੇ ਆਏ ਸੀ ਵੀ ਸਾਡੀ ਟਿਕਟ ਨਹੀਂ ਹੋਈ, ਸਾਡੀ ਟਿਕਟ ਨਹੀਂ ਹੋਈ, ਤਾਂ ਉਹਨਾਂ ਨੇ ਲਗਭਗ ਚੀਕ ਕੇ ਕਿਹਾ ਸੀ ਵੀ ਜਾਓ, ਦਫਾ ਹੋ ਜਾਓ, ਕਹਿੰਦੇ ਪਾਰਟੀ ਤੋਂ ਬਾਹਰ ਚਲੋ, ਬਾਹਰ ਜਾਓ, ਇਹ ਜੇ ਕਾਂਡਾਂ 'ਚ ਸ਼ਾਮਲ ਹੋਵੋ, ਫਿਰ ਪਾਰਟੀ 'ਚ ਵਾਪਸ ਆਈਓ, ਫਿਰ ਤੁਹਾਨੂੰ ਟਿਕਟਾਂ ਮਿਲਣਗੀਆਂ। ਕਾਂਗਰਸ ਦੀ ਟਕਸਾਲੀ ਜਿਹੜੀ ਟਕਸਾਲੀ ਕਾਂਗਰਸੀਆਂ ਨੂੰ ਟਿਕਟ ਨਹੀਂ ਦਿੱਤੀ ਜਾਏਗੀ। ਤੇ ਮਤਲਬ ਇਹ ਗੁੱਸਾ ਉਹਨਾਂ ਦਾ ਉਸ ਟਾਈਮ ਫੁੱਟਿਆ ਸੀ ਜਦੋਂ ਹਰਮਿੰਦਰ ਸਿੰਘ ਗਿੱਲ ਹੋਰਾਂ ਨੂੰ ਟਿਕਟ ਦੇਣ ਦੀ ਗੱਲ ਪਾਰਟੀ ਸ਼ਾਮਿਲ ਕਰਕੇ ਆਈ।
ਉਹ ਬਹੁਤ ਨਾਰਾਜ਼ ਸੀ। ਮੈਂ ਕਿਉਂਕਿ ਉਸ ਟਾਈਮ ਅਸੀਂ ਕਵਰ ਕਰਨ ਗਏ ਹੋਏ ਸੀ, ਮੈਂ ਅਖਬਾਰ ਵੱਲੋਂ ਆਪਣੇ ਗਿਆ ਸੀ ਉੱਥੋਂ ਕਵਰ ਕਰਨ ਵਾਸਤੇ ਕਿਸ ਨੂੰ ਕੀ ਸੀਟ ਮਿਲ ਰਹੀ ਹੈ, ਕੀ ਨਹੀਂ ਮਿਲ ਰਹੀ, ਕਿਉਂਕਿ ਉਦੋਂ ਪੰਜਾਬ ਭਵਨ ਹੀ ਇੱਕ ਮੇਨ ਕੇਂਦਰ ਹੁੰਦਾ ਸੀ, ਉੱਥੇ ਤਾਂ ਜਾਣ ਖੜੇ ਰਹਿਣ ਦਾ ਬਾਹਰ ਤਾਂ 10 ਜਨਪਥ ਦੇ ਤੋਂ ਬਾਹਰ ਕੋਈ ਫਾਇਦਾ ਨਹੀਂ ਸੀ ਹੁੰਦਾ। ਇੱਥੇ ਜ਼ਰੂਰ ਕਾਫੀ ਚੀਜ਼ਾਂ ਪਤਾ ਚੱਲਦੀਆਂ ਰਹਿੰਦੀਆਂ ਸੀ। ਇਹੀ ਸੇਮ 12 ਚ ਵੀ ਹੋਇਆ। 12 ਚ ਵੀ ਮਤਲਬ ਜਿਹੜੀਆਂ ਸੀਟਾਂ ਦੇ ਵਿੱਚ ਉਹੀ ਦਿੱਕਤ ਸੀ ਕਿ ਇੱਕ ਇੱਕ ਸੀਟ ਦੇ ਉੱਤੇ ਦੋ ਦੋ ਬਹੁਤ ਸਟਰੋਂਗ ਕੈਂਡੀਡੇਟ, ਮਤਲਬ ਇੱਕ ਪ੍ਰਧਾਨ ਦਾ ਹੋ ਜਾਂਦਾ ਸੀਗਾ ਤੇ ਇੱਕ ਚੀਫ ਮਿਨਿਸਟਰ ਦਾ, ਹੋਣ ਵਾਲੇ ਚੀਫ ਮਿਨਿਸਟਰ ਦਾ ਹੋ ਜਾਂਦਾ ਸੀ। ਇਦਾਂ ਇਹ ਚੀਜ਼ਾਂ ਮਤਲਬ ਕਾਂਗਰਸ ਨੂੰ ਹਮੇਸ਼ਾ ਤੋਂ ਹੀ ਨੁਕਸਾਨ ਪਹੁੰਚਾਉਂਦੀਆਂ ਰਹੀਆਂ। ਪਰ ਮੈਂ ਇਹਨੂੰ ਕਈ ਵਾਰੀ ਥੋੜੀ ਜਿਹੀ ਹੋਰ ਤਰ੍ਹਾਂ ਵੀ ਦੇਖਦਾ ਰਹਿੰਦਾ ਰੰਧਾਵਾ ਸਾਹਿਬ, ਜਿਵੇਂ ਮੰਨ ਲਓ ਇੱਥੇ ਜਿਹੜੀ ਤੁਸੀਂ ਹੁਣ ਸਾਰਿਆਂ ਦੀ VOTING ਸੁਣਾ ਰਹੇ ਸੀਗੇ ਵੀ ਕਿਹਨੂੰ ਕਿੰਨੀ ਮੁਕੇਰੀਆਂ ਦੇ ਵਿੱਚ ਮਿਲੀ, ਜੰਗੀ ਲਾਲ ਮਹਾਜਨ ਨੂੰ ਸ਼ਾਇਦ 41,000 ਮਿਲਿਆ ਔਰ ਉਹਨਾਂ ਦੇ ਜਿਹੜੇ ਇਹਨਾਂ ਦੇ ਸੀਗੇ ਆਮ ਆਦਮੀ ਪਾਰਟੀ ਦੇ ਗੁਰਧਿਆਨ ਸਿੰਘ, ਉਹਨਾਂ ਨੂੰ ਸ਼ਾਇਦ 38,000 ਦੇ ਆਸ-ਪਾਸ ਮਿਲੀ ਔਰ ਬਾਕੀ ਦੋ ਕੈਂਡੀਡੇਟਾਂ ਨੂੰ 28-28,000 ਦੇ ਆਸ-ਪਾਸ ਮਿਲੀ। ਜਿਹੜੀ 38,000 ਵਾਲੀ ਵੋਟ ਹੈਗੀ, ਉਹ ਕਿਹੜੀ ਵੋਟ ਹੈ?
ਹੂੰ
ਉਹ ਵੋਟ ਜਾਂ ਤਾਂ ਕਾਂਗਰਸ ਦੀ ਹੈ ਤੇ ਜਾਂ ਅਕਾਲੀ ਦਲ ਦੀ ਹੈ। ਇਹੀ ਦੋ ਪਾਰਟੀਆਂ ਮੇਜਰ ਨੇ ਨਾ ਜਿਹੜੀਆਂ ਉੱਥੇ ਹੈਗੀਆਂ ਨੇ, ਕਿਉਂਕਿ ਭਾਜਪਾ ਤਾਂ ਆਪਣੀ ਸਾਰੀ ਵੋਟ ਲੈ ਗਈ, ਇਸੇ ਕਰਕੇ ਉਹ ਜਿੱਤ ਗਈ ਹੈ। ਭਾਜਪਾ ਦੀ ਵੋਟ ਤਾਂ ਕਿਤੇ ਆਮ ਆਦਮੀ ਪਾਰਟੀ 'ਚ ਨਹੀਂ ਗਈ।
ਹੂੰ
ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਮੰਨਿਆ ਜਾਣਾ ਚਾਹੀਦਾ ਕਿ ਭਾਜਪਾ ਦੀ ਵੋਟ ਆਮ ਆਦਮੀ ਪਾਰਟੀ 'ਚ ਨਹੀਂ ਗਈ, ਕਿਉਂਕਿ ਉਹ ਵੋਟ ਤਾਂ ਇਨ ਟੋਟੈਲਿਟੀ 'ਚ ਜੰਗੀ ਲਾਲ ਮਹਾਜਨ ਨੂੰ ਮਿਲੀ ਔਰ ਉਹ ਜਿੱਤ ਗਏ। ਸਵਾਲ ਹੁਣ 38,000 ਵੋਟ ਚੋਂ ਕਿੰਨੀ ਵੋਟ ਘਟ ਕੇ ਇਹਨਾਂ ਦੋ ਕੈਂਡੀਡੇਟਾਂ ਦੇ ਪੱਖ 'ਚ ਆਊਗੀ ਤੇ ਉਹ ਵਧਣਗੇ ਉਸ ਦਾ। ਹੁਣ ਜੇ ਕਰ ਕਾਂਗਰਸ ਦੀ ਮੰਨ ਲਓ ਅੱਜ, ਔਰ ਇਹ ਕਾਂਗਰਸ ਦਾ ਗੜ੍ਹ ਰਿਹਾ, 7-8 ਵਾਰੀ ਮਤਲਬ ਡਾਕਟਰ ਕੇਵਲ ਕ੍ਰਿਸ਼ਨ ਇੱਥੇ ਜਿੱਤਦੇ ਰਹੇ ਨੇ, ਪੂਰਾ ਗੜ੍ਹ ਮੰਨਿਆ ਜਾਂਦਾ ਸੀ। ਮਤਲਬ ਇਹ ਕਿਹਾ ਜਾਂਦਾ ਹੁੰਦਾ ਸੀ ਕਿ ਜੇ ਡਾਕਟਰ ਕੇਵਲ ਕ੍ਰਿਸ਼ਨ ਖੜ ਗਏ ਤਾਂ ਬਸ ਹੁਣ ਮਤਲਬ ਕਿਸੇ ਨੂੰ ਚਾਂਸ ਨਹੀਂ ਹੈਗਾ ਜਿੱਤਣ ਦਾ, ਲਗਾਤਾਰ ਜਿੱਤੇ। ਉਹ ਜੇ ਤੁਸੀਂ ਸਥਿਤੀ ਨੂੰ ਸਾਰੀ ਨੂੰ ਦੇਖੋ ਤਾਂ ਤੁਹਾਨੂੰ ਲੱਗੇਗਾ ਕਿ ਮੈਕਸਿਮਮ ਵੋਟ ਕਾਂਗਰਸ ਦੀ ਹੀ ਗਈ ਹੈ ਆਮ ਆਦਮੀ ਪਾਰਟੀ 'ਚ। ਤੇ ਕਾਂਗਰਸ ਦੀ ਅਗਰ ਉਹ ਵੋਟ ਇਹਨਾਂ ਦੋਨਾਂ ਜਿਹੜੇ ਮਤਲਬ ਬੰਦੇ ਹੈਗੇ, ਚਾਹੇ ਸਾਬੀ ਹੋਣੀ ਹੋਣ, ਹੁਣ ਤਾਂ ਉਹ ਵੀ ਕਾਂਗਰਸੀ ਨੇ, ਤੇ ਜੇ ਇੰਦੂ ਬਾਲਾ ਹੋਣੀ ਹੋਣ ਜਿਹੜੇ ਕਿ ਡਾਕਟਰ ਕੇਵਲ ਕ੍ਰਿਸ਼ਨ ਦੀ ਲੈਗੇਸੀ ਚੋਂ ਅੱਗੇ ਆਏ ਨੇ, ਅਗਰ ਇਹਨਾਂ ਧੜਿਆਂ ਵੱਲੋਂ ਜ਼ੋਰ ਲਾ ਕੇ ਉਸ ਵੋਟ ਨੂੰ ਖਿੱਚਿਆ ਜਾਊਗਾ ਤਾਂ ਜਿਹੜਾ ਬੰਦਾ ਜ਼ਿਆਦਾ ਖਿੱਚ ਕੇ ਲੈ ਜਾਊਗਾ, ਮੈਨੂੰ ਲੱਗਦਾ ਕਿ ਜਿੱਤ ਦੀ ਦਹਿਲੀਜ਼ ਤੇ ਉਹੀ ਪਹੁੰਚ ਪਾਊਗਾ। ਪਰ ਇਹ ਮੰਨਦੇ ਹੋਏ ਕਿ ਭਾਜਪਾ ਕੋਲੇ ਪੂਰੀ ਨੇਰੀ ਚੱਲਣ ਦੇ ਬਾਵਜੂਦ ਅਕਾਲੀ 41,000 ਵੋਟ ਸੀ, ਇਹਨਾਂ ਨੂੰ ਵਧਾਣੀ ਹੈ 13-14,000 ਵੋਟ ਜਿਹੜੀ ਕਿ ਉੱਥੇ ਤੱਕ ਪਹੁੰਚਾ ਸਕੇ। ਸੋ ਇਹ ਮੁਸ਼ੱਕਤ ਤਾਂ ਦੇਖੋ ਦੋਨਾਂ ਨੂੰ ਧਿਰਾਂ ਨੂੰ ਕਰਨੀ ਪੈਣੀ ਜਦੋਂ 27 ਵਾਲਾ ਇਲੈਕਸ਼ਨ ਹੋਊਗਾ। ਪਰ ਮੈਂ ਕੱਲੀ ਇਸ ਦੀ ਗੱਲ ਕਿਉਂ ਕਰਾਂ, ਤੁਸੀਂ ਦੇਖੋ ਇਸ ਟਾਈਮ ਕਿਹੜੀ ਸੀਟ ਤੇ ਜਿਹੜੀ ਆ ਧੜੇਬੰਦੀ ਬਣ ਰਹੀ ਆ, ਹਰ ਧੜਾ ਆਪਣਾ ਬੰਦਾ ਖੜਾ ਕਰਨਾ ਚਾਹੁੰਦਾ ਉੱਥੇ ਵੀ ਮੈਂ ਤੈਨੂੰ ਸੀਟ ਦਵਾਊਂਗਾ, ਦੂਜਾ ਧੜਾ ਕਹਿ ਰਿਹਾ ਕਿ ਮੈਂ ਤੈਨੂੰ ਸੀਟ ਦਵਾਊਂਗਾ। ਸੋ ਇਹ ਇੱਕ ਜਦੋਂ ਇਲੈਕਸ਼ਨ ਹੋਣਗੇ ਉਦੋਂ ਫਿਰ ਇਹੀ ਜਦੋਂ ਇੱਕ ਦੂਜੇ ਦੀਆਂ ਟੰਗਾਂ ਖਿੱਚਣਗੇ ਤਾਂ ਉਹਦਾ ਨਤੀਜਾ 2012 ਵਾਲਾ ਹੋਊਗਾ, ਜਦੋਂ ਪੂਰੀ ਤਰ੍ਹਾਂ ਤਿਆਰ ਸੀ ਮੈਦਾਨ ਕਿ ਕਾਂਗਰਸ ਦੀ ਸਰਕਾਰ ਲਗਭਗ ਆ ਰਹੀ ਹੈ, ਤਾਂ ਉਦੋਂ ਜਿਵੇਂ ਆਪਾਂ ਕਹਿੰਦੇ ਹਾਂ ਵੀ ਉਹਨਾਂ ਨੇ ਤਸ਼ਤਰੀ ਚ ਪਰੋਸ ਕੇ ਜਿਹੜੀ ਹੈਗੀ ਆ ਅਕਾਲੀ ਦਲ ਨੂੰ।
ਭਾਸਕਰ ਸਾਹਿਬ, ਇਹ ਗੱਲ ਲਾਸਟ ਇੰਦਰਪ੍ਰੀਤ ਹੁਣਾਂ ਦੀ ਬਹੁਤ ਅਹਿਮ ਆ। 2012 ਦੇ ਵਿੱਚ ਸਭ ਨੂੰ ਸੀ ਕਿ ਸਰਕਾਰ ਆ ਰਹੀ ਹੈ। ਜਦੋਂ ਸਰਕਾਰ ਆਉਣ ਦੀ ਸੰਭਾਵਨਾ ਵੱਧ ਜਾਂਦੀ ਆ, ਉਦੋਂ ਕੈਂਡੀਡੇਟ ਵੱਧ ਜਾਂਦੇ ਆ। ਸੰਭਾਵਨਾ ਜਦੋਂ ਸਰਕਾਰ ਆਉਣ ਦੀ ਹੁੰਦੀ ਹੈ, ਉਦੋਂ ਹਰ ਕੋਈ ਉਸ ਧਿਰ ਨਾਲ ਜਾਣਾ ਚਾਹੁੰਦਾ ਜਿਹਦੇ ਸੱਤਾ ਚ ਆਉਣ ਦੀ ਗੁੰਜਾਇਸ਼ ਹੁੰਦੀ ਹੈ। ਇਸ ਕਰਕੇ ਕਾਂਗਰਸ ਦੇ ਵਿੱਚ ਉਹਨਾਂ ਦਿਨਾਂ 'ਚ ਟਿਕਟਾਂ ਦੀ ਮਾਰੋ ਮਾਰ 2012 'ਚ ਜ਼ਿਆਦਾ ਸੀ ਤੇ ਸੁਖਬੀਰ ਉਹਨਾਂ ਦਿਨਾਂ 'ਚ ਸੱਜਰੇ ਪੂਰੇ ਉਤਸ਼ਾਹ ਨਾਲ ਉਤਰੇ ਹੋਏ ਸੀ ਮੈਨੇਜਮੈਂਟ ਦੇ ਨਜ਼ਰੀਏ ਤੋਂ। ਉਹਨਾਂ ਜਿਹੜੇ ਕਾਂਗਰਸ ਦੇ ਉਮੀਦਵਾਰ ਜਿਹੜੇ ਵੀ ਬਾਗੀ ਖੜੇ, ਉਹਨਾਂ ਨੂੰ ਦੇ ਕੇ ਥਾਪੜਾ ਕਿਹਾ ਵੀ ਬਹਿਣਾ ਨਹੀਂ, ਮੈਂ ਤੁਹਾਡੇ ਮਗਰ ਆਂ, ਜੋ ਚਾਹੀਦਾ ਦੱਸਿਓ। ਉਹ ਬਾਅਦ ਚ ਕੋਈ ਦਿੱਤਾ ਹੋਵੇ ਨਹੀਂ ਦਿੱਤਾ ਹੋਵੇ, ਬੰਦੇ ਖੜੇ ਰਹਿ ਗਏ। ਮੈਨੂੰ ਪਠਾਨਕੋਟ ਵੱਲ ਯਾਦ ਹੈ, ਉਦੋਂ 20-20 ਹਜ਼ਾਰ ਤੋਂ ਉੱਪਰ, ਈਵਨ 25,000 ਤੋਂ ਉੱਪਰ ਵੀ ਬਾਗੀ ਵੋਟਾਂ ਲੈ ਗਏ ਸੀ। ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਘਰ ਵੱਲ ਨੂੰ ਜਾਂਦੀਆਂ ਅਫਸਰਾਂ ਦੀਆਂ ਗੱਡੀਆਂ ਤੇ ਹੇੜਾਂ ਦੇ ਹੇੜ ਰੁਕ ਗਏ ਸੀ ਰਾਹ 'ਚ ਹੀ, ਤੇ ਬਾਦਲ ਪਿੰਡ ਨੂੰ ਮੁੜ ਗਏ ਸੀ। ਸੋ ਹਾਲਾਤ ਬਣ ਜਾਂਦੇ ਆ, ਕਾਂਗਰਸ ਆਪਣੀ ਸਿਆਸਤ ਦੀ ਆਪੇ ਹੀ ਕਾਤਲ ਹੁੰਦੀ ਹੈ, ਇਹ ਮੰਨਿਆ ਜਾਂਦਾ ਹੈ। ਪਰ ਹੁਣ ਜਿਹੜਾ ਸਵਾਲ ਇੱਥੇ, ਜਦੋਂ ਮੈਂ ਇਹਨੂੰ ਇਸ ਸਟੋਰੀ ਨੂੰ ਕਰਨ ਤੋਂ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ, ਵੱਡੇ ਆਗੂਆਂ ਨਾਲ ਉਹਨਾਂ ਦੇ ਨੇੜਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਇਹ ਉੱਭਰ ਕੇ ਆਇਆ ਕਿ ਜਿਹੜੀ ਜਿਮਨੀ ਚੋਣ ਆ ਲੁਧਿਆਣਾ ਪੱਛਮੀ ਦੀ, ਉਹਦੇ 'ਚ ਧੜਾ ਜਦੋਂ ਬਣਿਆ ਚੰਨੀ ਵਾਲਾ, ਜਿਹਨੂੰ ਚੰਨੀ ਨੂੰ ਅੱਗੇ ਲਾਇਆ ਸੀ ਆਸ਼ੂ ਹੁਣਾਂ ਸਾਰਿਆਂ ਰਲ ਕੇ, ਰਾਣਾ ਗੁਰਜੀਤ ਉਹਦੇ ਸੂਤਰਧਾਰ ਸੀ। ਜਦੋਂ ਸਾਰਾ ਸੁਲਤਾਨਪੁਰ ਲੋਧੀ ਦੇ ਵਿੱਚੋਂ ਸੀਨ ਉਪਜਿਆ ਸੀ ਨਾ, ਜਦੋਂ ਰਾਣੇ ਨੂੰ ਮਾਰਨ ਤੁਰ ਪਏ ਸਾਰੇ ਤੇ ਰਾਣਾ ਲੁਧਿਆਣੇ ਨੂੰ ਤੁਰ ਪਿਆ, ਉੱਥੇ ਫਿਰ ਉਹਨਾਂ ਚੰਨੀ ਨੂੰ ਅੱਗੇ ਲਾ ਕੇ ਪ੍ਰੈਸ ਕਾਨਫਰੰਸ ਕਰਾਈ ਸੀ, ਤੁਹਾਨੂੰ ਯਾਦ ਹੋਣਾ। ਪ੍ਰਗਟ ਸਿੰਘ ਵੀ ਉਸੇ ਹੀ ਗੁਬਾਰ ਚੋਂ ਆ ਗਏ ਵੀ ਯਾਰ ਮੈਂ ਲਾਗੇ ਬੈਠਾ, ਮੈਨੂੰ ਹੀ ਸੱਦ ਲੈਂਦੇ, ਸ਼ਾਇਦ ਪ੍ਰਗਟ ਸਿੰਘ ਇੱਧਰਲੇ ਬੰਨੇ ਹੁੰਦੇ, ਪਰ ਸ਼ਾਇਦ ਉਹਨਾਂ ਦੀ ਬਣਦੀ ਵੀ ਨਹੀਂ ਰਾਜਾ ਵੜਿੰਗ ਨਾਲ ਬਹੁਤੀ। ਤੇ ਉਸ ਤੋਂ ਬਾਅਦ ਭਾਸਕਰ ਸਾਹਿਬ ਦੋਵੇਂ ਧੜੇ ਵੱਡੇ ਹੋ ਗਏ, ਤਾਂ ਮੰਨਿਆ ਜਾ ਰਿਹਾ ਕਿ ਜਿਹੜੇ ਧੜੇ ਨੇ, ਜਿਹੜੇ ਲੋਕਾਂ ਨੇ ਆਸ਼ੂ ਵਾਲੇ ਉਸ ਸਪੋਰਟ ਕੀਤੀ ਚੰਨੀ ਗਰੁੱਪ ਨੂੰ, ਉਹਨਾਂ ਦੇ ਹਲਕਿਆਂ ਦੇ ਵਿੱਚ ਜਿਹੜੇ ਬਲਾਕ ਪ੍ਰਧਾਨ ਲਾਏ ਗਏ ਆ, ਸੰਬੰਧਿਤ ਹਲਕਾ ਇੰਚਾਰਜ ਦੀ ਬਹੁਤੀ ਪੁੱਛ ਪ੍ਰਤੀਤ ਹੋਈ ਨਹੀਂ। ਮੈਂ ਇਹਦੀ ਪੁਸ਼ਟੀ ਨਹੀਂ ਕਰ ਰਿਹਾ, ਇੱਥੇ ਕੋਈ ਵਿਰੋਧ ਕਰ ਸਕਦਾ ਹੈ, ਲੇਕਿਨ ਸਾਡੇ ਕੋਲ ਸਮੁੱਚਾ ਅੰਕੜਾ ਨਹੀਂ ਹੈ। ਮੋਟਾ ਅੰਕੜਾ ਹੈ ਕਿ ਥੱਲੇ ਅਨਰੈਸਟ ਬਣੀ ਰਹੀ, ਕਿ ਪ੍ਰਧਾਨ ਦੀ ਵਰਕਿੰਗ ਸ਼ੈਲੀ, ਪ੍ਰਧਾਨ ਦਾ ਸਟਾਈਲ ਕੰਮ ਕਰਨ ਦਾ, ਉੱਥੇ ਆਪਣੇ ਗਰੁੱਪ ਨੂੰ ਖੜਾ ਕਰਨ ਦਾ ਰਿਹਾ। ਇਸੇ ਤਰ੍ਹਾਂ ਜ਼ਿਲ੍ਹਿਆਂ ਦੇ ਵਿੱਚ ਵੀ ਉਹਨਾਂ ਨੇ ਦੂਜੀਆਂ ਪਾਰਟੀਆਂ ਚੋਂ ਆਏ ਬੰਦੇ ਅਬਲਾਈਜ਼ ਕੀਤੇ ਜ਼ਿਆਦਾ, ਜਿਹੜੇ ਟਕਸਾਲੀ ਕਾਂਗਰਸੀ ਉਹਨਾਂ ਦੀ ਬਜਾਏ। ਸੋ ਜਿਹੜੀ ਇੱਕ ਸਜ਼ਾ ਲਾਉਣ ਦੀ ਗੱਲ ਹੁੰਦੀ ਹੈ ਨਾ ਵੀ ਹਾਈ ਕਮਾਂਡ ਕੋਲ ਕੱਲ ਨੂੰ ਕਲੇਮ ਕਿਹਦਾ ਵੱਡਾ, ਕਿਹਦੇ ਨਾਲ ਕਿੰਨੀ ਤਾਕਤ ਆ, ਕਿਹਦੇ ਨਾਲ ਕਿਹੜੇ ਹਲਕੇ 'ਚ ਬੰਦੇ ਨੇ, ਉਹਦੇ ਨਾਲ ਪਾਰਟੀ ਜਾਵੇ ਖੂਹ 'ਚ, ਕੋਈ ਫਰਕ ਨਹੀਂ ਪੈਂਦਾ। ਅੱਜ ਕੱਲ ਪ੍ਰਧਾਨ ਦਾ ਜ਼ੋਰ ਇਸ ਗੱਲ ਤੇ ਕੀ ਲੱਗਿਆ ਹੋਇਆ, ਇਹ ਦੇਖਣ ਵਾਲੀ ਗੱਲ ਆ। ਫਿਰ ਪ੍ਰਤਾਪ ਸਿੰਘ ਬਾਜਵਾ ਵਰਗੇ ਸੀਨੀਅਰ ਬੰਦੇ, ਕਿ ਉਹਨਾਂ ਕੋਲ ਵੀ ਇੱਕ ਧੜੇ 'ਚ ਰਹਿਣ ਤੋਂ ਬਿਨਾਂ ਕੋਈ ਚਾਰਾ ਹੀ ਨਹੀਂ ਬਚਿਆ? ਉਹ ਆਪਣੀ ਸਿਆਸਤ ਜਿਉਂਦੇ ਰੱਖਣ ਲਈ ਇੱਕ ਧੜੇ 'ਚ ਬਣੇ ਹੋਏ ਆ। ਕੀ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਜਲਾਵਤਨ ਕੀਤੇ ਗਏ ਪੰਜਾਬ ਪੋਲਿਟਿਕਸ ਵਿੱਚੋਂ ਰਾਜਾ ਵੜਿੰਗ ਵਾਂਗ ਹੀ, ਜਿਨ੍ਹਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਨਾਲ ਬਹੁਤ ਵੱਡੀ ਸਟੇਟ ਦਾ ਇੰਚਾਰਜ ਲਾਇਆ, ਤਾਂ ਮਤਲਬ ਹਾਈ ਕਮਾਂਡ 'ਚ ਉਹਨਾਂ ਦਾ ਵੀ ਬਹੁਤ ਦਖਲ ਹੈ। ਹਾਈ ਕਮਾਂਡ ਉਹਨਾਂ ਦੀ ਵੀ ਬਹੁਤ ਸੁਣਦੀ ਹੈ, ਪ੍ਰਤਾਪ ਬਾਜਵਾ ਦੀ ਵੀ ਬਹੁਤ ਸੁਣਦੀ ਹੈ, ਵੜਿੰਗ ਦੀ ਬਹੁਤ ਸੁਣਦੀ ਹੈ, ਪੁਰਾਣੇ ਯੂਥ ਪ੍ਰਧਾਨ ਰਹੇ ਨੇ ਗਾਂਧੀ ਪਰਿਵਾਰ ਦੇ ਨੇੜੇ। ਇਹਦਾ ਮਤਲਬ ਹੈ ਕਿ ਜਿੰਨਾ ਇਹਨਾਂ ਦਾ ਅਸਰ ਹੈ, ਇਹ ਸਾਰਾ ਪੰਜਾਬ ਦੇ ਵਿੱਚ ਕਾਂਗਰਸ ਨੂੰ ਖੋਰਾ ਲਾਉਣ ਤੇ ਵਰਤਣਾ ਚਾਹੁੰਦੇ। ਇਹ ਥੱਲਿਓਂ ਫੀਲਿੰਗ ਆ ਰਹੀ ਹੈ ਕਿ ਕੀ ਇਸ ਤਰ੍ਹਾਂ ਦੀ ਧੜੇਬੰਦੀ ਅਗਲੇ 1.5 ਸਾਲ ਬਾਅਦ ਹੋਣ ਵਾਲੀਆਂ ਇਲੈਕਸ਼ਨਾਂ ਤੱਕ ਜਾਂਦਿਆਂ ਏਡੀ ਵੱਡੀ ਹੋ ਜਾਊਗੀ ਕਿ ਬਾਅਦ ਦੇ ਵਿੱਚ ਬੰਦੇ ਬਿਠਾਇਆ ਵੀ ਨਹੀਂ ਬਹਿਣੇ। ਤੁਸੀਂ ਬੰਦੇ ਏਡੇ ਤਗੜੇ ਕਰ ਲੈਣੇ ਕਾਂਗਰਸ ਦੇ ਵਿੱਚ ਦੋ ਦੋ ਗਰੁੱਪਾਂ 'ਚ ਕਿ ਤੁਸੀਂ ਜਦੋਂ ਉਹਨਾਂ ਨੂੰ ਮਨਾਉਣ ਜਾਓਗੇ ਨਾ, ਉਦੋਂ ਉਹਨਾਂ ਨੇ ਮੰਨਣਾ ਨਹੀਂ, ਤੇ ਫਿਰ ਉਹਨਾਂ ਨੇ ਤੁਹਾਡੇ ਸ਼ਰੀਕਾਂ ਤੇ ਤੁਹਾਡੇ ਵਿਰੋਧੀਆਂ, ਸਿਆਸੀ ਵਿਰੋਧੀਆਂ ਦੇ ਹੱਥਾਂ 'ਚ ਖੇਡਣਾ, ਤੇ ਫਿਰ ਉਹਨਾਂ ਦੀ ਕੀਮਤ ਵੀ ਪੈਣੀ ਆ ਕਿ ਤੇਰੀ ਇਲੈਕਸ਼ਨ ਅਸੀਂ ਲੜਾਂਗੇ, ਤੈਨੂੰ ਫਲਾਣਾ ਅਸੀਂ ਕਾਰਪੋਰੇਟ ਦੇ ਦਿੰਨੇ ਪੈਸੇ, ਤੇਰੇ ਉਹ ਖਰਚੂਗਾ, ਤੈਨੂੰ ਅਸੀਂ ਰਣਨੀਤੀਕਾਰ ਫਲਾਣਾ ਦੇ ਦਿੰਨੇ ਆ, ਹੁਣ ਪੀਕੇ ਦੀ ਟੀਮ ਤਾਂ ਹੈ ਨਹੀਂ, ਕਿਸੇ ਹੋਰ ਦੂਜੇ ਗੁੰਗਲੂ ਸ਼ੁੰਗਲੂ ਦੀ ਆ ਗਈ। ਸੋ ਮੇਰਾ ਮਤਲਬ ਇਦਾਂ ਵੀ ਹੋਊਗਾ, ਇਹ ਆਪਣੀ ਜੜੀ ਤੇਲ ਦੇਣ ਲਈ ਘਰੋਂ ਕੈਨੀਆਂ ਫੜ ਕੇ ਜਾਂਦੇ ਆ ਜੀ।
ਵੈਸੇ 2-3 ਦਿਨ ਪਹਿਲੇ ਸ਼ਾਇਦ ਪ੍ਰਤਾਪ ਸਿੰਘ ਬਾਜਵਾ ਨੇ ਹੀ ਇਹ ਸਟੇਟਮੈਂਟ ਦਿੱਤੀ ਸੀ ਕਿ ਵੀ ਪੰਜਾਬ ਦੇ ਵਿੱਚ ਕਾਂਗਰਸ ਹੁਣ ਯੂਨਾਈਟਿਡ ਹੈ। ਔਰ ਕੱਲ ਮੈਂ ਅੱਜ ਜਿਹੜੀ ਅਖਬਾਰ ਦੇ ਵਿੱਚ ਫੋਟੋ ਛਪੀ ਹੈ, ਤੁਸੀਂ ਉਹ ਦੇਖੋ ਕਿ ਉਹਦੇ ਵਿੱਚ ਕਾਂਗਰਸ ਕਿੰਨੀ ਕੁ ਯੂਨਾਈਟਿਡ ਨਜ਼ਰ ਆਉਂਦੀ ਹੈ। ਉਹਦੇ ਵਿੱਚ ਕਿਉਂਕਿ ਕੁਲਵੀਰ ਜੀਰਾ ਤੇ ਰਾਣਾ ਗੁਰਜੀਤ ਉਹਨਾਂ ਦਾ ਪੰਗਾ ਹਜੇ 1-2 ਦਿਨ ਹੀ ਪਏ ਸੀਗੇ। ਉਹ ਕੁਲਵੀਰ ਜੀਰਾ ਉਹਨਾਂ ਨੂੰ ਉਸ ਫੋਟੋ ਦੇ ਵਿੱਚ ਫਿੱਟ ਕਰਨ ਵਾਸਤੇ ਸੋਫੇ ਦੇ ਜਿਹੜਾ ਬਾਂਹ ਨਹੀਂ ਹੁੰਦੀ ਉਹਦੇ ਉੱਤੇ ਬਿਠਾਇਆ ਗਿਆ ਵੀ ਨਜ਼ਰ ਆ ਜਾਏ ਕਿ ਵੀ ਆਹ ਵੀ ਬੈਠਾ ਹੈ। ਉਹ ਮੈਨੂੰ ਲੱਗਦਾ ਫੋਟੋ ਖਿਚਾਈ ਇਸ ਕਰਕੇ ਹੈ ਕਿ ਦੂਜੇ ਗਰੁੱਪ ਵਿੱਚ ਮੈਸੇਜ ਚਲੇ ਜਾਏ ਕਿ ਵੀ ਜਿਹਦੇ ਨਾਲ ਤੁਸੀਂ ਪੰਗਾ ਪਾਇਆ ਨਾ, ਹੁਣ ਸਾਡੇ ਸੋਫੇ ਦੇ ਹੱਥਾਂ ਦੇ ਉੱਤੇ ਬੈਠਾ ਹੋਇਆ, ਜਿਹੜੀ ਬਾਂਹ ਹੁੰਦੀ ਹੈ ਸੋਫੇ ਦੀ, ਉਹਦੇ ਵਿੱਚ ਫੋਟੋ ਚੰਗੀ ਆ ਜਾਂਦੀ ਹੈ। ਤੁਸੀਂ ਇੱਕ ਇੰਦਰਪ੍ਰੀਤ ਉਹਨਾਂ ਨੇ ਥੋੜੀ ਦੇਰ ਪਹਿਲੇ ਇਹ ਗੱਲ ਕੀਤੀ ਸੀਗੀ ਕਿ ਵੀ ਆਹ ਜਿਹੜੀ ਗੱਲ ਹੈਗੀ ਹੈ ਕਿ ਵੋਟ ਸਰਬਜੋਤ ਸਿੰਘ ਨੂੰ 28,984 ਪਏ ਤੇ ਇੰਦੂ ਬਾਲਾ ਜਿਹੜੀ ਕੈਂਡੀਡੇਟ ਕਾਂਗਰਸ ਦੀ ਸੀਗੀ 2022 ਦੇ ਵਿੱਚ 28,989, ਯਾਨੀ 5 ਵੋਟਾਂ ਦਾ ਫਰਕ। ਤੁਸੀਂ ਦੇਖੋ ਕਿ 2022 ਤੋਂ ਪਹਿਲੇ ਅਕਾਲੀ ਦਲ ਤੇ ਇਹ ਸੀਟ ਕਦੀ ਲੜਦਾ ਹੀ ਨਹੀਂ ਸੀ, ਇਹ ਤੇ ਸਿਰਫ ਬੀਜੇਪੀ ਦੀ ਸੀਟ ਸੀਗੀ। ਤੇ ਇਹ ਵੋਟ ਕਿਹਦੇ ਸੀਗੇ? ਮੈਨੂੰ ਲੱਗਦਾ ਹੈ ਰਾਜਾ ਵੜਿੰਗ ਉਹਨਾਂ ਨੇ ਜਦ ਇਹ ਕੈਲਕੂਲੇਸ਼ਨ ਦੇਖੀ ਹੋਏਗੀ, ਕਹਿੰਦੇ ਜੀ 28,984 ਤੇ 28,989 ਇੰਦੂ ਬਾਲਾ ਦੇ ਤੇ ਸਰਬਜੀਤ ਸਿੰਘ ਸਾਬੀ ਦੇ ਵੋਟ ਜੋੜ ਲਓ, ਆਪਾਂ 50,000 ਤੋਂ ਉੱਤੇ ਚਲੇ ਗਏ, ਜਿੱਤੀ ਜਾਵਾਂਗੇ। ਪਰ ਆ ਜਿਹੜਾ ਇੰਦੂ ਬਾਲਾ ਉਹਨਾਂ ਦੇ ਪੁੱਤਰ ਜਾਂ ਹੋਰ ਜਿਹੜੇ ਉਹ ਕਿੰਨਾ ਕੁ ਪੰਗਾ ਪਾਉਂਦੇ ਨੇ, ਉਹਦੇ ਵਾਸਤੇ ਕੋਈ ਇੰਤਜ਼ਾਮ ਕੀਤਾ ਕਿ ਨਹੀਂ ਕੀਤਾ। ਲੇਕਿਨ ਕਾਂਗਰਸ ਦੇ ਵਿੱਚ ਜਿਹੜੀ ਧੜੇਬਾਜ਼ੀ ਹੈ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੇ ਪੱਧਰ ਤੇ ਹੋਣ ਵਾਲੀ ਹੈ। ਅੱਜ ਹੀ ਇੱਕ ਅਨਾਉਂਸਮੈਂਟ ਹੋਈ ਹੈ ਜਿਹਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ 3 ਆਬਜ਼ਰਵਰ ਜਿਹੜੀ ਹਾਈਕਮਾਨ ਨੇ ਲਾਤੇ ਨੇ, ਔਰ ਹਾਈਕਮਾਨ ਨੇ ਆਪਣੇ ਆਬਜ਼ਰਵਰ ਅਲੱਗ ਔਰ 29 ਜ਼ਿਲ੍ਹਿਆਂ ਦੇ ਵਿੱਚ ਤਿੰਨ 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 ਆਬਜ਼ਰਵਰ ਲਾਤੇ। ਆਬਜ਼ਰਵਰਾਂ ਦੇ ਅਗਰ ਤੁਸੀਂ ਨਾਂ ਪੜ੍ਹਨੇ ਸ਼ੁਰੂ ਕਰੋ ਨਾ, ਤੇ ਉਹਦੇ ਵਿੱਚੋਂ ਹੀ ਤੁਹਾਨੂੰ ਕਾਫੀ ਸਾਰੀ ਸਟੋਰੀਜ਼ ਮਿਲ ਜਾਏਗੀ ਵੀ ਕਾਂਗਰਸ ਕਿਸ ਪਾਸੇ ਵੱਧ ਰਹੀ ਹੈ ਅੱਗੇ ਚੱਲ ਕੇ। ਉਹਦੇ ਵਿੱਚ ਨਵਤੇਜ ਚੀਮਾ, ਉਹਨਾਂ ਨੂੰ ਵੀ ਕਾਫੀ ਪ੍ਰੋਮੀਨੈਂਸ ਦਿੱਤੀ ਹੋਈ ਹੈ ਤੇ ਹੋਰ ਵੀ ਕਈ ਗੱਲਾਂ ਹੈਗੀਆਂ, ਕਿਉਂਕਿ ਮੈਂ ਥੋੜੀ ਦੇਰ ਪਹਿਲੇ ਹੀ ਉਹ ਲਿਸਟ ਦੇਖ ਰਿਹਾ ਸੀਗਾ, ਪਰ ਉਸ ਲਿਸਟ ਦੇ ਉੱਤੇ ਇੱਕ ਵੱਖਰੀ ਸਟੋਰੀ ਹੋ ਸਕਦੀ ਹੈ। ਹੁਣ ਗੱਲ ਕਰੀਏ ਕਿ ਕਾਂਗਰਸ ਕਿਸ ਹਾਲਾਤ ਦੇ ਵਿੱਚ ਹੈ। ਅੱਗੇ ਚੱਲ ਕੇ ਚੰਨੀ ਹੋਣਾਂ ਬਣਨਗੇ ਮੁੱਖ ਮੰਤਰੀ ਦੇ ਕੈਂਡੀਡੇਟ, ਰਾਣਾ ਗੁਰਜੀਤ ਬਣਨਗੇ, ਪ੍ਰਤਾਪ ਸਿੰਘ ਬਾਜਵਾ ਬਣਨਗੇ, ਰਾਜਾ ਵੜਿੰਗ ਬਣਨਗੇ, ਸੁਖਜਿੰਦਰ ਰੰਧਾਵਾ ਬਣਨਗੇ ਜਾਂ ਫਿਰ ਕੋਈ ਹੋਰ? ਇਹ ਇੱਕ ਬੜਾ ਵੱਡਾ ਸਵਾਲ ਹੈ। ਔਰ ਸਾਰਿਆਂ ਦੇ ਸਾਰੇ ਜਿਹੜੇ ਕੱਲ ਸੋਫਿਆਂ ਤੇ ਬੈਠੇ ਸੀ ਨਾ ਇਕੱਠੇ, ਇਹਨਾਂ ਤੋਂ ਹੀ ਤੁਸੀਂ ਉੱਥੇ ਹੀ ਕੋਈ ਸਵਾਲ ਇੰਦਰਪ੍ਰੀਤ ਵਰਗੇ ਪੱਤਰਕਾਰ ਪਹੁੰਚ ਜਾਣ ਕਿ ਜੀ ਤੁਹਾਡੇ ਵਿੱਚੋਂ ਮੁੱਖ ਮੰਤਰੀ ਦਾ ਕੈਂਡੀਡੇਟ ਕੌਣ ਹੈ, ਉਹ ਹੋ ਸਕਦਾ ਸੋਫੇ ਤੇ ਬੈਠ ਕੇ ਤੇ ਕਹਿਣਗੇ ਕਿ ਜੋ ਮਰਜ਼ੀ ਬਣੇਗਾ ਜੀ, ਹਾਈ ਕਮਾਨ ਬਣਾਏਗਾ, ਜਿੱਦਾਂ ਬਾਜਵਾ ਸਾਹਿਬ ਕਹਿ ਵੀ ਰਹੇ ਨੇ ਕਿ ਹਾਈ ਕਮਾਨ ਜੋ ਫੈਸਲਾ ਲਏਗਾ ਅਸੀਂ ਸਾਰੇ ਉਸ ਮਾਮਲੇ 'ਤੇ ਹਾਂ। ਤੁਸੀਂ ਮਾੜਾ ਜਿਹਾ ਸੋਫੇ ਤੇ ਦਾਈਂ ਬਾਏਂ ਟੈਂਟ ਦੇ ਇੱਧਰ ਉੱਧਰ ਕਰਕੇ ਇਹ ਸਵਾਲ ਦੁਬਾਰਾ ਪੁੱਛੋ ਤੇ ਉੱਥੋਂ ਇਹ ਆਵਾਜ਼ ਆਏਗੀ ਵੀ ਇਹ ਗੱਲ ਮੈਂ ਨਹੀਂ ਕਹੀ ਤੁਹਾਨੂੰ, ਤੁਸੀਂ ਇਹ ਗੱਲ ਕਿਸੇ ਸਰਵੇ ਦੇ ਮੂੰਹ 'ਚ ਪਾ ਦੇਣਾ ਕਿ ਵੀ ਸਭ ਤੋਂ ਅੱਗੇ ਮੈਂ ਚੱਲ ਰਿਹਾ। ਐਦਾਂ ਦੀ ਗੱਲਾਂ ਕਾਂਗਰਸ ਦੇ ਵਿੱਚ ਤੁਸੀਂ ਗੱਲ ਕਰਕੇ ਦੇਖੋ, ਕੋਈ ਕਿਸੇ ਤੋਂ ਘੱਟ ਮੰਨਦਾ? ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਨ੍ਹਾਂ ਜਿਨ੍ਹਾਂ ਧੜਿਆਂ ਦੇ ਵਿੱਚ ਜਿਹੜੇ ਧੜੇ ਬਣਾ ਕੇ ਬੈਠੇ ਹੋਏ ਨਾ, ਉਹਨਾਂ ਧੜਿਆਂ ਦੇ ਵਿੱਚ ਹੀ ਤੁਸੀਂ ਸਵਾਲ ਇੱਧਰ ਉੱਧਰ ਜਾ ਕੇ ਪੁੱਛ ਲਓ ਤੇ ਉੱਥੇ ਵੀ ਜਵਾਬ ਤੁਹਾਨੂੰ ਐਦਾਂ ਦਾ ਹੀ ਮਿਲੇਗਾ ਕਿ ਵੀ ਮੈਂ ਹੀ ਹਾਂ, ਮੇਰੇ ਧੜੇ ਦੀ ਸਪੋਰਟ ਹੀ ਮੈਨੂੰ ਹੈਗੀ ਹੈ। ਪਰ ਚਲੋ ਹੁਣ ਇਹ ਖਲਾਰਾ ਪੈ ਜਾਂਦਾ, ਕਿਉਂਕਿ ਉਹ ਖਲਾਰਾ ਪੈਣਾ ਲਾਜ਼ਮੀ ਵੀ ਹੈਗਾ। ਜਦ ਤੁਹਾਡਾ ਫਰੂਟ ਪੱਕ ਰਿਹਾ ਹੋਏ ਨਾ, ਫਿਰ ਉਸ ਫਰੂਟ ਨੂੰ ਕੱਟਣ ਵਾਸਤੇ ਕਈ ਬੰਦੇ ਇਕੱਠੇ ਆ ਜਾਂਦੇ ਵੀ ਇਹ ਅੰਬ ਤੇ ਮੇਰਾ ਹੈ, ਇਹ ਬੂਟੇ ਦੀ ਸੇਵਾ ਹੀ ਮੈਂ ਕੀਤੀ ਹੈ ਇਕੱਲੇ ਨੇ। ਉਹ ਕਹਿੰਦੇ ਨਹੀਂ, ਸਾਰੇ ਵੰਡ ਕੇ ਖਾਵਾਂਗੇ। ਨਾ, ਇਹ ਤੇ ਅੰਬ ਮੈਂ ਹੀ ਖਾਣਾ। ਹੁਣ ਅੰਬ ਦੇ ਉੱਤੇ ਸਾਰਿਆਂ ਦੀ ਨਜ਼ਰ ਇੱਕ ਜਿਸ ਤਰ੍ਹਾਂ ਦੀ, ਮਤਲਬ ਮੈਨੂੰ ਲੱਗਦਾ ਕਿ ਅੱਗੇ ਚੱਲ ਕੇ ਇਹ ਘਮਾਸਾਨ ਵਧਣਾ ਹੈ, ਘਟਣਾ ਨਹੀਂ।